ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ, ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੰਡਾਂ ਬ੍ਰਹਮੰਡਾਂ ਦੇ ਮਾਲਕ, ਹਲਤ ਪਲਤ ਦੇ ਰਾਖੇ ਸਾਈ ਦਾਤਾਰ, ਜਿਨ੍ਹਾਂ ਦੇ ਆਪਾਂ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ, ਜੀਵਨ ਦੀ ਅਮਰ ਕਥਾ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ, ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ, ਉਹਨਾਂ ਦੀ ਅਮਰ ਕਥਾ ਵਿੱਚੋਂ ਕੁਝ ਕੁ ਆਪਾਂ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਆਪਾਂ ਬਚ ਸਕੀਏ। ਜੋ ਬਹੁਤ ਭਿਆਨਕ ਮਾਰ ਜਮਾਂ ਦੀ ਹੈ, ਉਹ ਤੋਂ ਵੀ ਆਪਾਂ ਬਚ ਸਕੀਏ। ਫਿਰ ਉਹ ਕਹਿ ਲੈਣਾ ਕੋਈ ਸੌਖਾ ਆ, ਸੁਣ ਲੈਣਾ ਵੀ ਸ਼ਾਇਦ ਸੌਖਾ ਹੈ, ਪਰ ਜਦੋਂ ਗੁਰਮਤਿ ਅਨੁਸਾਰ ਜਮਾਂ ਦੀ ਮਾਰ ਨੂੰ ਸਮਝਾਂਗੇ ਨਾ, ਤੇ ਹਰ ਇੱਕ ਦਾ ਜੀ ਦਿਲ ਜਿਹੜਾ ਉਹ ਕੰਬ ਜਾਊਗਾ। ਉਹਦੇ ਫਿਰ ਵੱਸ ਦਾ ਕੰਮ ਹੀ ਨਹੀਂ ਰਹਿਣਾ ਕਿ ਮੈਂ ਰੱਬ ਦੇ ਨਾਲ ਨਾ ਜੁੜਾਂ।
ਉਹ ਧੱਕੇ ਨਾਲ ਰੱਬ ਨਾਲ ਜੁੜਨਾ ਚਾਹੂਗਾ। ਵੀ ਜੇ ਜਮਾਂ ਦੀ ਮਾਰ ਸਹਾਰਨ ਦੇ ਨਾਲੋਂ ਤੇ ਗੁਰੂ ਦੀ ਸ਼ਰਨ ਆਇਆ ਕੀ ਲੱਗਦਾ ਹੈ? ਗੁਰੂ ਕੋਈ ਪੈਰੋਂ ਪੈਸਾ ਨਹੀਂ ਮੰਗਦਾ, ਕੋਈ ਟਕਾ ਨਹੀਂ ਮੰਗਦਾ। ਗੁਰੂ ਸਾਡੇ ਕੋਲੋਂ ਕੁਝ ਵੀ ਨਹੀਂ ਮੰਗਦਾ, ਅਸੀਂ ਗੁਰੂ ਤੋਂ ਮੰਗਦੇ ਹਾਂ। ਅਸੀਂ ਮੰਗਣ ਵਾਸਤੇ ਤੇ ਭਾਵੇਂ ਗੁਰੂ ਦੇ ਕੋਲ ਆ ਜਾਈਏ, ਪਰ ਉਹਦਾ ਸ਼ਰਨ ਨਹੀਂ। ਸਵਾਦ ਆਉਂਦਾ ਉਦੋਂ ਜਦੋਂ ਸੁੱਖ ਵਿੱਚ ਗੁਰੂ ਦੀ ਸ਼ਰਨ ਵਿੱਚ ਆਵੇ, ਆਣ ਕੇ ਗੁਰੂ ਦਾ ਸ਼ੁਕਰਾਨਾ ਕਰੇ। ਦੁੱਖ ਵਿੱਚ ਤੇ ਦੁਨੀਆ ਹੀ ਆਉਂਦੀ ਹੈ, ਆਪਣੇ ਗੁਰੂ ਪੀਰ ਕੋਲ ਜਾਂਦੀ ਦੁੱਖ ਵੇਲੇ ਤਾਂ, ਪਰ ਦਿਲਚਸਪ ਦੀ ਗੱਲ ਇਹ ਹੈ ਵੀ ਸੁੱਖ ਵੇਲੇ ਕੋਈ ਨਹੀਂ ਜਾਂਦਾ, ਸਾਨੂੰ ਸੁੱਖ ਵੇਲੇ ਜਾਣਾ ਚਾਹੀਦਾ ਧੰਨਵਾਦ ਕਰਨ ਵਾਸਤੇ। ਤੇ ਪਾਤਸ਼ਾਹ ਨੇ ਵੀ ਸਾਨੂੰ ਇੱਕ ਗੱਲ ਲਿਖ ਕੇ ਦੇ ਦਿੱਤੀ। ਉਹ ਕਹਿੰਦੇ ਜੇ ਸੁੱਖ ਦੇ ਵਿੱਚ ਯਾਦ ਕਰੇਗਾ ਤੇ ਦੁੱਖ ਆਉਣਾ ਹੀ ਨਹੀਂ, ਦੁੱਖ ਆਉਣਾ ਹੀ ਨਹੀਂ। ਦੇਖੋ ਫਿਰ ਗੱਲ ਬੜੀ ਸਮਝਣ ਵਾਲੀ ਆ। ਸਰੀਰਕ ਦੁੱਖ ਤੇ ਦੇਖੋ ਆਉਂਦੇ ਜਾਂਦੇ ਆ, ਸਰੀਰਕ ਦੁੱਖ ਤਾਂ ਆਉਂਦੇ ਜਾਂਦੇ ਨੇ ਔਰ ਆਉਂਦੇ ਜਾਂਦੇ ਰਹਿਣਗੇ। ਉਹ ਤਾਂ ਗੁਰੂਆਂ ਪੀਰਾਂ ਨੂੰ ਵੀ ਆਏ, ਅਵਤਾਰਾਂ ਨੂੰ ਵੀ ਆਏ, ਕਿਸ ਅਵਤਾਰ ਨੂੰ ਨਹੀਂ ਆਏ, ਕਿਸ ਦੇਵਤੇ ਨੂੰ ਨਹੀਂ ਆਏ, ਕਿਸ ਨਬੀ ਔਲੀਏ ਪੀਰ ਨੂੰ ਨਹੀਂ ਆਏ। ਸਰੀਰਕ ਦੁੱਖ ਤੇ ਦੇਖੋ ਉਹ ਵੀ ਸਾਡੇ ਸਹੇੜੇ ਆਉਣੇ ਆ, ਉਹ ਵੀ ਰੱਬ ਦੇ ਕੋਲੋਂ ਨਹੀਂ ਆਉਣੇ। ਉਹ ਜੇ ਅਸੀਂ ਸੋਚੀਏ ਨਾ ਵੀ ਦੁੱਖ, ਇਹ ਗੱਲ ਵੱਖਰੀ ਆ, ਸਾਡਾ ਇੱਕ ਸੁਭਾਅ ਆ ਮਾੜਾ ਕਹਿਣਾ। ਕਿਸੇ ਦਾ ਦੁੱਖ ਦੇ, ਕਿਸੇ ਨੂੰ ਦੁੱਖਾਂ ਦਾ ਕਹਿਰ ਢਹਿ ਪਿਆ ਕਿਸੇ ਦੇ ਉੱਤੇ, ਕਹਿੰਦਾ ਕਿ ਰੱਬ ਨੇ ਉਹਨੂੰ ਦੁੱਖਾਂ ਵਿੱਚ ਘੇਰ ਲਿਆ, ਰੱਬ ਨੇ ਸਾਰੇ ਦੁੱਖ ਉਹਦੇ ਉੱਤੇ ਸੁੱਟ ਦਿੱਤੇ। ਜਾਂ ਕਦੇ ਅਸੀਂ ਜ਼ਿਆਦਾ ਦੁਖੀ ਹੋ ਜਾਈਏ, ਅਸੀਂ ਵੀ ਇਹ ਗੱਲ ਕਹਿੰਦੇ ਰੱਬ ਨੇ ਮੇਰੇ ਉੱਤੇ ਦੁੱਖ ਬਹੁਤ ਸੁੱਟ ਦਿੱਤੇ। ਦੁੱਖਾਂ ਵਿੱਚ ਦੁੱਖ ਆਏ ਕਿੱਥੋਂ? ਰੱਬ ਦੇ ਕੋਲ ਤਾਂ ਦੁੱਖ ਆਏ ਹੀ ਨਹੀਂ। ਸਮਝਣ ਵਾਲੀ ਗੱਲ ਹੈ ਪਿਆਰਿਓ, ਰੱਬ ਦੇ ਕੋਲ ਦੁੱਖ ਨਹੀਂ ਹੈ, ਰੱਬ ਦੇ ਕੋਲ ਸੁੱਖ ਹੈ ਤਾਂ ਸਭ ਕੁਝ ਉਹਦੇ ਕੋਲ। ਆਪਾਂ ਹੁਣੇ ਪੜ੍ਹਿਆ, ਹੁਣੇ ਸੁਣਿਆ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਵੀ ਤੇਰੇ ਘਰ ਸਭ ਕੁਝ ਹੈ, ਕੁਛ ਹੈ।
ਤੇ ਫਿਰ ਅਸੀਂ ਕਹਿੰਦੇ ਵੀ ਦੁੱਖ ਤੇ ਘਰੇ ਹੀ ਨਹੀਂ, ਉਹਦੇ ਕੋਲ ਸੁੱਖ ਆ। ਆਪਾਂ ਹੁਣੇ ਕਿਹਾ ਨਾ ਜੀ, ਮੇਰੇ ਸਮਝਣ ਵਾਲੀ ਗੱਲ ਆ, ਆਪਣੇ ਦਿਮਾਗ ਤੇ ਬੋਝ ਦੇਣਾ ਪਊਗਾ। ਉਹਦੇ ਕੋਲ ਤਾਂ ਸੁੱਖ ਹੈ, ਉਹਦੇ ਕੋਲ ਤਾਂ ਸੁੱਖ ਹੈ, ਪਰ ਅਸੀਂ ਕਰਮ ਹੀ ਉਹਦੇ ਕਰ ਦਿੱਤੇ ਵੀ ਦੁੱਖ ਸਾਨੂੰ ਸਹਾਰਨੇ ਪਏ। ਦੁੱਖ ਉਹਦੇ ਕੋਲ ਨਹੀਂ ਆਏ, ਉਹਨੇ ਤੇ ਉਲਟਾ ਕੇ ਸਾਨੂੰ ਦਿੱਤੇ ਆ ਵਾਪਸ। ਦੁੱਖ ਤੇ ਸਾਨੂੰ ਉਹਨੇ ਸਾਡੇ ਕੀਤੇ ਕਰਮਾਂ ਅਨੁਸਾਰ ਉਲਟਾ ਕੇ ਦਿੱਤੇ ਹੋਏ ਆ। ਉਹਦੇ ਕੋਲ ਦੁੱਖ ਨਹੀਂ। ਦੁੱਖ ਜਿਹੜਾ ਅਸੀਂ ਲੋਕਾਂ ਨੂੰ ਦਿੱਤਾ ਸੀ, ਉਹੀ ਦੁੱਖ ਉਲਟਾ ਕੇ ਉਹਨੇ ਸਾਡੇ ਵੱਲ ਭੇਜ ਦਿੱਤਾ। ਬਸ ਇੰਨਾ ਕੰਮ ਕਰਦਾ ਉਹ, ਬਦਲਾ ਜ਼ਰੂਰ ਦਵਾਉਂਦਾ। ਆਪਾਂ ਹੁਣੇ ਪੜ੍ਹਿਆ ਸੀਗਾ, ਆਪੇ ਬੀਜ ਆਪੇ ਖਾਓ। ਆਪਣਾ ਬੀਜਿਆ ਹੋਇਆ ਅੱਜ ਖਾ ਲਾ, ਭਾਵੇਂ ਕੱਲ੍ਹ ਖਾ ਲਾ। ਸਮੇਂ ਦੇ ਨਾਲ, ਸਮੇਂ ਵਿੱਚ ਬੀਜਿਆ ਸੀ, ਸਮੇਂ ਨਾਲ ਉਹ ਪੈਦਾ ਹੋਇਆ, ਸਮੇਂ ਨਾਲ ਇਹਨੂੰ ਫਲ ਲੱਗਣਾ ਹੈ, ਸਮੇਂ ਨਾਲ ਉਹ ਫਲ ਜਿਹੜਾ ਭੋਗਣਾ ਪੈਣਾ ਹੈ। ਸਮੇਂ ਦੀ ਖੇਡ ਹੈ, ਪਰ ਸਾਰੀ ਸਮੇਂ ਦੀ ਖੇਡ। ਰੱਬ ਦੇ ਕੋਲ ਦੁੱਖ ਨਹੀਂ, ਰੱਬ ਦੇ ਕੋਲ ਸੁੱਖ। ਉਹ ਤਾਂ ਕਹਿੰਦਾ ਮੇਰੇ ਤੋਂ ਸੁੱਖ ਲੈ ਜਾ, ਜਿੰਨੇ ਤੇਰਾ ਜੀ ਕਰਦਾ ਸੁੱਖ ਲੈ ਜਾ, ਪਰ ਕਰਮ ਸੁੱਖਾਂ ਵਾਲੇ ਕਰ। ਦੇਊਂਗਾ ਤਾਂ ਜੇ ਕਰਮ ਸੁੱਖਾਂ ਵਾਲੇ ਕਰੇਗਾ ਤਾਂ, ਜੇ ਕਰਮ ਸੁੱਖਾਂ ਵਾਲੇ ਨਾ ਕਰੇਗਾ ਤੇ ਦੁੱਖ ਨਹੀਂ, ਸੁੱਖ ਨਹੀਂ ਮਿਲਣੇ। ਸੁੱਖਾਂ ਵਾਲੇ ਕਰਮ ਕਰੇਗਾ ਤਾਂ ਉਹੀ ਮੋੜ ਕੇ ਕਈ ਗੁਣਾ ਤੈਨੂੰ ਵਾਪਸ ਕਰ ਦੂੰਗਾ। ਦੁੱਖ ਕਿਸੇ ਨੂੰ ਦੇਵੇਂਗਾ ਤੇ ਉਹੀ ਦੁੱਖ ਮੋੜ ਕੇ ਤੈਨੂੰ ਕਈ ਗੁਣਾ ਸਹਾਰਨੇ ਪੈਣਗੇ। ਪਿਆਰਿਓ, ਪਾਤਸ਼ਾਹ ਕਹਿੰਦੇ, ਪੂਰੇ ਕਾ ਕੀਆ ਸਭ ਕਿਛ ਪੂਰਾ। ਉਹ ਪਰਮੇਸ਼ਰ ਦਾ ਕੀਤਾ ਤੇ ਸਭ ਕੁਝ ਚੰਗਾ ਏ, ਪੂਰਨ ਆ, ਅਧੂਰਾ ਨਹੀਂ। ਘਾਟ ਉੱਥੇ ਆਉਂਦੀ ਜਿੱਥੇ ਅਧੂਰਾਪਨ ਹੋਵੇ। ਘਾਟ ਉੱਥੇ ਆਉਂਦੀ ਜਿੱਥੇ ਅਧੂਰਾਪਨ ਹੋਵੇ। ਜਿੱਥੇ ਪੂਰਾ ਪੂਰਾ ਹੋਵੇ, ਉੱਥੇ ਘਾਟ ਕਿਸੇ ਗੱਲ ਦੀ ਨਹੀਂ ਆਉਂਦੀ। ਉਹ ਆਨੰਦ 'ਚ ਰਹਿੰਦਾ ਹੈ। ਤੇ ਜੇ ਸਾਨੂੰ ਫਿਰ ਚਾਹੀਦਾ ਪੂਰੇ ਦੇ ਨਾਲ ਜੁੜਨਾ, ਪੂਰਾ ਤੇ ਸਾਨੂੰ ਜੋੜਨਾ ਚਾਹੁੰਦਾ ਹੈ, ਪੂਰਾ ਤੇ ਸਾਨੂੰ ਜੋੜਨਾ ਚਾਹੁੰਦਾ ਏ, ਸਾਨੂੰ ਵੀ ਪੂਰਨ ਕਰਨਾ ਚਾਹੁੰਦਾ ਏ। ਤੇ ਆਪਾਂ ਗੱਲ ਆਰੰਭ ਕੀਤੀ ਵੀ ਸ਼ਰਨ ਵੀ ਨਾ ਆਵਾਂਗੇ ਤੇ ਸਾਡੇ ਘਰ ਬੈਠਿਆਂ ਤੇ ਸਾਨੂੰ ਕੁਝ ਨਹੀਂ ਦੇਣਾ ਪਿਆਰੋ। ਬਗੈਰ ਮਿਹਨਤ ਤੋਂ ਕੁਝ ਮਿਲਦਾ ਹੀ ਨਹੀਂ। ਕਦਮ ਕਦਮ ਚੱਲ ਕੇ ਉਹਦੇ ਘਰ ਵਿੱਚ ਆਵਾਂਗੇ ਤੇ ਸਭ ਕੁਝ ਲੈ ਜਾਵਾਂਗੇ। ਹੈਗਾ ਉਹਦੇ ਘਰ ਵਿੱਚ ਸਭ ਕੁਝ, ਲੈ ਜਾਵਾਂਗੇ ਘਰ ਵਿੱਚੋਂ, ਜੋ ਮਰਜ਼ੀ ਚੁੱਕ ਕੇ ਲੈ ਜਾਈਏ, ਚੁੱਕਣ ਵਾਲਾ ਹੋਣਾ ਚਾਹੀਦਾ। ਉਹਦੇ ਘਰ ਵਿੱਚ ਸਭ ਕੁਝ ਹੈ, ਚੁੱਕਣ ਵਾਲਾ ਹੋਣਾ ਚਾਹੀਦਾ ਹੈ। ਜੇ ਚੁੱਕਣ ਦੀ ਕੋਈ ਨਾ ਜਾਵੇ, ਉਹਨੇ ਪਿਆਰੋ, ਉਹਨੂੰ ਕੋਈ ਸਾਡੇ ਤਾਈਂ ਗਰਜ ਨਹੀਂ, ਗਰਜ ਹੈ ਸਾਨੂੰ। ਅਸੀਂ ਜਾ ਕੇ ਚੁੱਕ ਕੇ ਜੋ ਮਰਜ਼ੀ ਲਾਈਏ। ਪਰ ਕਈ ਵਾਰ ਚੁੱਕਣ ਲੱਗਿਆਂ ਪਤਾ ਆ, ਤੁਸੀਂ ਤੁਹਾਡੇ ਜੀਵਨ ਦਾ ਤਜਰਬਾ ਹੋਊਗਾ। ਇੱਕ ਮੈਂ